ਇਹ ਉਹ ਕਲਾਕਾਰ ਨੇ ਜਿਨ੍ਹਾਂ ਦੇ ਤੁਸੀਂ ਗਾਣੇ ਸਟੇਜਾਂ ਤੇ, ਵੱਖ-ਵੱਖ ਚੈਨਲਾਂ ਤੇ, ਰੇਡੀਓ ਚੈਨਲਾਂ ਤੇ, ਕੈਨੇਡਾ ਦੇ ਚੈਨਲਾਂ ਤੇ, ਬੱਸਾਂ ਦੇ ਵਿੱਚ ਕਿਤੇ ਵੀ ਨਹੀਂ ਸੁਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਪੱਬਾਂ ਭਾਰ ਹੋ ਕੇ ਅੱਜ ਜਿਹੜੀ ਖਾਸ ਇੰਟਰਵਿਊ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ ਮੈਂ ਤੁਹਾਡਾ ਆਪਣਾ ਚੱਬ ਕੱਢ ਚੈਨਲ ਦੇ ਉੱਤੋਂ। ਤੇ ਅੱਜ ਸਾਡੇ ਨਾਲ ਤੁਸੀਂ ਜਿਵੇਂ ਹਸਤੀਆਂ ਦੇਖਦੇ ਹੋ, ਨਵੀਆਂ ਨਵੀਆਂ ਹਸਤੀਆਂ ਆਪਣੇ ਚੈਨਲ ਦੇ ਉੱਤੇ ਆਉਂਦੀਆਂ ਨੇ, ਅੱਜ ਉਵੇਂ ਪੱਬਾਂ ਭਾਰ ਬੈਠੇ ਹੋਏ ਕਲਾਕਾਰ ਚੱਬ ਕੱਢ ਜੀ ਸਾਡੇ ਨਾਲ ਨੇ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਤਾਂ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਨੂੰ ਬਹੁਤ ਖੁਸ਼ੀ ਹੋਈ ਜੀ, ਮੈਨੂੰ ਬਹੁਤ ਖੁਸ਼ੀ ਹੋਈ ਜੀ ਅੱਜ।
ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਤੁਸੀਂ ਸਾਡੇ ਚੈਨਲ ਦੇ ਉੱਤੇ ਆਏ।
ਨਹੀਂ, ਧੰਨਵਾਦ ਤਾਂ ਮੈਂ ਕਰਦਾ ਜੀ ਤੁਹਾਡਾ, ਮੈਨੂੰ ਕਿਸੇ ਨੇ ਸੱਦੇ ਨਹੀਂ ਇਹਦੇ ਪਹਿਲਾਂ ਜੀ।
ਅੱਛਾ, ਤੇ ਤੁਸੀਂ ਇਹ ਉਹ ਕਲਾਕਾਰ ਨੇ ਜਿਨ੍ਹਾਂ ਦੇ ਤੁਸੀਂ ਗਾਣੇ ਸਟੇਜਾਂ ਤੇ, ਵੱਖ-ਵੱਖ ਚੈਨਲਾਂ ਤੇ, ਰੇਡੀਓ ਚੈਨਲਾਂ ਤੇ, ਕੈਨੇਡਾ ਦੇ ਚੈਨਲਾਂ ਤੇ, ਬੱਸਾਂ ਦੇ ਵਿੱਚ ਕਿਤੇ ਵੀ ਨਹੀਂ ਸੁਣੇ।
ਹਾਂਜੀ,
ਤੇ ਅੱਜ ਤੁਹਾਡੇ ਸਾਹਮਣੇ ਉਸ ਕਲਾਕਾਰ ਨੂੰ ਆਪਾਂ ਪੇਸ਼ ਕਰਦੇ ਹਾਂ ਤੇ ਸੁਣਦੇ ਹਾਂ, ਹਨਾ। ਤੇ ਲੱਕੜ ਚੱਬ ਜੀ, ਪਹਿਲਾਂ ਤਾਂ ਸਵਾਲ ਇਹ ਹੈ ਤੁਹਾਨੂੰ ਕਿ ਤੁਹਾਡਾ ਨਾਮ ਲੱਕੜ ਚੱਬ ਕਿਵੇਂ ਪਿਆ ਜੀ?
ਬਹੁਤ ਵਧੀਆ ਉਸਤਾਦ ਹੈ, ਬਹੁਤ ਵਧੀਆ ਸਵਾਲ ਪੁੱਛਿਆ ਜੀ ਤੁਸੀਂ ਇਹ।
ਹਾਂਜੀ।
ਮੇਰੇ ਉਸਤਾਦ ਜੀ ਜਨਾਬ ਸਵਾਟਰ ਕੋਟੀ ਜੀ।
ਅੱਛਾ ਜੀ।
ਹਾਂਜੀ, ਉਹ ਨਾ ਜੀ ਕੋਈ ਮੂੰਹ 'ਚ ਲੱਕੜ ਰੱਖਦੇ ਹੁੰਦੇ ਸੀ, ਚੱਬਦੇ ਹੁੰਦੇ ਸੀ।
ਹਾਂ। ਅੱਛਾ।
ਤੇ ਮੈਂ ਉਹਨਾਂ ਨੂੰ ਪੁੱਛਿਆ ਤਾਂ ਕਦੇ ਹੈ ਨਹੀਂ ਵੀ ਤੁਸੀਂ ਕੀ ਚੱਬਦੇ ਹੋ, ਤੇ ਮੈਂ ਉਹੀ ਜਾ ਕੇ ਘਰੇ ਪੰਗਾ ਲੈ ਲਿਆ ਜੀ।
ਹੂੰ ਹੂੰ। ਅੱਛਾ।
ਮੈਂ ਤਾਂ ਜੀ ਉਹ ਫਾਨਾ ਹੀ ਲਾਉਂਦੇ ਆਪਾਂ ਮੰਜੇ 'ਚ ਫਾਨਾ ਜੀ ਬਾਂਸ ਦਾ ਜੀ, ਮੈਂ ਤਾਂ ਉਹ ਚੱਬਣ ਲੱਗ ਗਿਆ ਜੀ।
ਹੂੰ ਹੂੰ। ਅੱਛਾ।
ਉਹਨੇ ਬੁੱਲ ਸੈੱਲ ਤੇ ਬੁਰਾ ਹਾਲ ਕਰਤਾ ਜੀ।
ਅੱਛਾ ਜੀ।
ਉਹ ਮੇਰੀ ਮਾਮੀ ਕਹਿੰਦੀ ਵੀ ਆਹ ਤੂੰ ਕੀ ਕਰਦਾ ਹੁੰਦਾ?
ਹਾਂ।
ਮੈਂ ਕਿਹਾ ਇਹ ਮੇਰੇ ਉਸਤਾਦ ਜਿਹੜੇ ਗਾਉਂਦੇ ਆ ਉਹ ਕਰਦੇ ਹੁੰਦੇ ਆ, ਤੇ ਉਹਨੇ ਨਾਲ ਤਾਂ ਮੇਰੇ ਸਿੱਟੀਆਂ ਚੰਗੀਆਂ।
ਹੂੰ।
ਕਹਿੰਦੀ ਉਹ ਮਲੱਠੀ ਹੁੰਦੀ ਆ, ਬਾਂਸ ਨਹੀਂ ਹੁੰਦਾ ਉਹ।
ਅੱਛਾ, ਦੇਖ ਲਓ, ਲੱਕੜ ਚੱਬ ਨੇ ਮਲੱਠੀ ਸਮਝ ਕੇ ਲੱਕੜੀ ਖਾ ਗਿਆ ਸੀਗਾ।
ਹਾਂ ਜੀ,
ਜੇ ਕਿਤੇ ਇਹਦਾ ਮੈਂ ਕਹਦੀ ਆਯੁਰਵੈਦਿਕ ਚੀਜ਼ਾਂ ਵਾਲੀਆਂ ਹੁੰਦੀਆਂ, ਕਿਤੇ ਹੋਰ ਹੀ ਕੋਈ ਦੇਖ ਲੈਣ ਤੁਸੀਂ, ਪਤਾ ਨਹੀਂ ਕੀ ਖਾ ਜਾਣਾ ਸੀ ਨਾ।
ਹਾਂਜੀ ਹਾਂਜੀ। ਕਦੇ ਕਦੇ ਭੁੱਲ ਭੁਲੇਖੇ ਜੰਗਲ 'ਚ ਗੇੜਾ ਦੇ ਆਉਂਦੇ, ਮੈਂ ਖਾ ਜਾਂਦਾ ਜੀ, ਮੁੜ ਕੇ ਕੌੜ ਤੋਂ ਮੈਂ ਚਣਾ
ਹਾਂ, ਜੇ ਮੰਨ ਲਓ ਵੱਡੀ ਵੱਡੀ ਇਲਾਇਚੀ ਖਾਂਦੇ ਤਾਂ ਤੁਸੀਂ ਐਨ ਵਿੱਚ ਚਿੱਚੜ ਖਾ ਜਾਂਦੇ ਹੈਂ।
ਹੋ ਬਸ ਬਸ ਮੈਂ ਜਮਾਂ ਸੱਚੀ ਗੱਲ ਹੈ ਜੀ ਇਹ। ਹਾਂ ਜੀ, ਹਾਂਜੀ, ਇਹਦਾ ਉਸਤਾਦ ਜੀ ਨੇ ਬਚਾਤੇ ਜੀ।
ਤੇ ਅੱਛਾ, ਦੂਜਾ ਸਵਾਲ ਲੱਕੜ ਚੱਬ ਜੀ ਇਹ ਹੈ ਵੀ ਜਿਹੜੇ ਤੁਸੀਂ ਜਿਹੜੇ ਦਗਾਣੇ ਆ ਨਾ, ਦਗਾਣਿਆਂ ਬਾਰੇ ਕੀ ਕਹਿਣਾ, ਕਿੱਥੋਂ ਸਿੱਖੇ ਤੁਸੀਂ?
ਹਾਂਜੀ ਹਾਂਜੀ। ਦਗਾਣੇ ਜੀ ਜਿਵੇਂ ਹੁਣ ਮੰਨ ਲਓ ਪਹਿਲਾਂ ਬਹੁਤ ਵੱਡਾ ਲੰਮਾ ਇਤਿਹਾਸ ਹੈ ਜੀ ਇਹ, ਬਹੁਤ ਵੱਡਾ।
ਅੱਛਾ ਜੀ।
ਆਪਣੇ ਨਾਲੋਂ ਚਾਂਦੀ ਰਾਮ ਚਾਂਦੀ ਜੀ, ਹੋਰ ਵੱਡੇ ਵੱਡੇ ਫਨਕਾਰ ਤੂੰਬੀ ਨਾਲ ਗੋਜਾਨਾ ਗਾਉਂਦੇ ਹੁੰਦੇ ਦਗਾਣੇ ਜੀ ਨਾਲ, ਬੜੀਆਂ ਬੜੀਆਂ ਹਸਤੀਆਂ।
ਹੂੰ ਹੂੰ। ਨਹੀਂ, ਤੁਸੀਂ ਦਗਾਣੇ ਸਿੱਖੇ ਕਿੱਥੋਂ ਇਹ?
ਨਹੀਂ, ਇਹ ਜੇ ਮੰਨ ਲਓ ਜਿਵੇਂ ਜੋੜੀਆਂ ਹੁੰਦੀਆਂ ਜੀ, ਬੜਾ ਪਸੰਦ ਕਰਦੇ ਵਿਆਹਾਂ ਸ਼ਾਦੀਆਂ 'ਚ ਖਾੜੇ ਲੱਗਦੇ, ਬੜਾ ਵੱਡਾ ਉਦੋਂ ਹੁੰਦਾ ਵੀ ਹਾਂ ਜੀ ਦਗਾਣਾ।
ਹੂੰ ਹੂੰ। ਨਹੀਂ, ਉਹਨਾਂ ਕਲਾਕਾਰਾਂ ਦੇ ਵਿੱਚੋਂ ਤੁਸੀਂ ਕਿਹਤੋਂ ਸਿੱਖਿਆ ਦਗਾਣਾ ਗਾਉਣਾ?
ਨਹੀਂ, ਫਿਰ ਮੈਂ ਸਿੱਖਿਆ ਹੀ ਨਹੀਂ ਨਾ ਜੀ।
ਅੱਛਾ, ਉਹੀ ਬਸ ਠੀਕ ਹੈ ਹਨਾ, ਚਲੋ ਠੀਕ ਹੈ, ਬਸ ਹੁਣ ਆਪਾਂ ਕੁਛ ਕਹਿ ਨਹੀਂ ਸਕਦੇ।
ਹਾਂ ਜੀ, ਹਾਂਜੀ ਹਾਂ,
ਲੱਕੜ ਚੱਬ ਜੀ, ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਕਿਉਂਕਿ ਦਰਸ਼ਕ ਵੀਰ ਬੋਰ ਨਹੀਂ ਹੁੰਦੇ, ਬੋਰ ਵੀ ਹੋ ਰਹੇ, ਉਹ ਵੇਟ ਕਰ ਰਹੇ ਕਿ ਤੁਹਾਡੇ ਜਿਹੜੇ ਹੈ ਚਿਹਰੇ ਮੂੰਹ ਦੇ ਵਿੱਚੋਂ ਕੋਈ ਇਹੋ ਜਿਹੇ ਕੋਈ ਗਾਣਾ ਜਾਂ ਕੋਈ ਕਲਮ ਕੁਛ ਸੁਣਾਈ ਜਾਵੇ।
ਬੋਰ ਹੋ ਜਾਣਗੇ।
ਮੈਂ ਕਹਿੰਦਾ ਗਾਣਾ ਸੁਣਾਇਆ ਜਾਵੇ ਜੀ, ਹੈ ਨਾ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ। ਹਾਂ, ਮੈਂ ਕੋਈ ਚੰਦ ਸ਼ਬਦ ਜਿਹੜੇ ਹੈਗੇ ਆ, ਮੈਨੂੰ ਪੂਰੀ ਉਮੀਦ ਹੈ ਸੁਣਨ ਵਾਲੇ ਜਿੰਨੇ ਵੀ ਆਪਣੇ ਸੁਣਨਗੇ ਜੀ, ਗਾਲਾਂ ਹੀ ਦੇਣਗੇ, ਗਾਲਾਂ ਹੀ ਦੇਣਗੇ ਜੀ।
ਹਾਂ ਤੇ ਹਾਂ, ਹਾਂਜੀ। ਹੂੰ। ਹੈ ਜੀ। ਚਲੋ ਉਹ ਤਾਂ ਜੀ ਤੁਹਾਡੀ ਪ੍ਰਾਪਤੀ ਹੈ ਇਹਦੇ ਵਿੱਚ, ਚਾਹੇ ਗਾਲਾਂ ਚਾਹੇ ਗਾਣਾ, ਹਨਾ। ਤੇ ਪਰ ਸਾਡੇ ਐਂ ਵੀ ਦਰਸ਼ਕਾਂ ਨੂੰ ਨਾਰਾਜ਼ ਨਹੀਂ ਕਰਨਾ, ਇੱਕ ਗਾਣਾ ਜ਼ਰੂਰ ਸੁਣਾਓ ਜੀ ਕੋਈ।
ਹਾਂਜੀ ਹਾਂਜੀ। ਥੋੜ੍ਹੇ ਜਿਹੇ ਸੁਣਾਵਾਂ ਜੀ ਤੁਹਾਡੇ।
ਮੇਰੇ ਸੁਣਾ ਦਿਓ ਜੀ, ਕੋਈ ਚੱਕਰ ਨਹੀਂ।
ਮੈਂ ਸ਼ਾਇਰਾਂ ਨਾਮ,
ਵੈਸੇ ਮੈਂ ਨਾ ਇੰਟਰਵਿਊ ਵਾਲੇ ਜੀ, ਮੇਰੇ ਤਾਂ ਕਿਹੜੇ ਗਾਣੇ ਬਣਨਗੇ, ਚਲੋ ਤੁਸੀਂ ਮੇਰੇ ਸੁਣਾ ਦਿਓ।
ਹਾਂ ਨਹੀਂ, ਮੈਂ ਸ਼ਾਇਰਾਂ ਨਾਮ ਦੇ ਜੀ ਸੁਣਾ ਦਿੰਦਾ ਜੀ।
ਚਲੋ ਹਾਂ ਹਾਂ, ਜੋ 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 ਹੈਗੀ ਹੈ।
ਆਹ ਸਾਹ ਲੈਣਾ ਸਾਹ।
ਹਾਂ ਹਾਂ, ਸਾਹ ਲਓ ਜੀ।
ਨਹੀਂ, ਉਹ ਸਾਹ ਨਹੀਂ, ਸਾਹ ਲੈਣਾ ਆ, ਸਾਰੇ ਗਾਵਾਂ ਪਾ ਵਾਲਾ ਸਾਹ ਨਹੀਂ ਜੀ, ਆਹ ਸਾਹ ਨਹੀਂ, ਉਹ ਨਹੀਂ, ਮੈਂ ਆਪਾਂ ਦੂਜਾ ਸਾਹ ਨਹੀਂ।
ਅੱਛਾ, ਐਂ ਵਾਲਾ। ਅੱਛਾ, ਨਹੀਂ ਕਲਾਕਾਰ ਤਾਂ ਲੈਂਦੇ ਨੇ ਸਾਰੇ ਗਾ ਹਾਂ, ਫਿਰ ਸਾਹ ਲੈ ਲਓ ਬੱਲਾ, ਮੈਂ ਤੁਰ ਫਿਰ ਲੈਂਦੇ ਮਾੜਾ ਜਿਹਾ।
ਨਹੀਂ ਨਹੀਂ ਜੀ, ਆਪਾਂ ਇਕੱਲੇ ਹੀ ਗਾਵਾਂਗੇ, ਸਾਰੇ ਨਹੀਂ ਗਾਉਂਦੇ ਜੀ। ਹਾਂ, ਮੈਂ ਸਾਰੇ, ਹਾਂ, ਨਹੀਂ ਉਹ ਨਹੀਂ ਜੀ ਗੱਲ।
ਹਾਂਜੀ।
ਉਹਦੇ ਨਾਨਕਿਆਂ ਦਾ ਪਿੰਡ, ਆਹ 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 ਵਾਹ ਵਾਹ ਕਰੋ
ਕਿੰਨਾ ਕੁ
ਥੋੜਾ ਹੀ, ਬਸ ਥੋੜਾ ਸਲੋ ਕਰਿਓ।
ਨਾਲੇ ਕਹਿੰਦਾ ਵਾਹ ਵਾਹ ਕਰੋ।
ਨਹੀਂ, ਥੋੜਾ ਥੋੜਾ, ਹੌਲੀ ਹੌਲੀ।
ਅੱਛਾ, ਵੀ ਵਾਹ ਵਾਹ ਐਂ।
ਹਾਂ, ਆਹ ਆਹ।
ਅੱਛਾ, ਵਾਹ ਵਾਹ
ਉਹਦੇ ਨਾਨਕਿਆਂ ਦਾ ਪਿੰਡ ਟੁੱਟ ਪੈਣਾ ਛੱਡਦਾ ਨਹੀਂ ਹਿੰਡ।
ਵਾਹ ਵਾਹ। ਅੱਛਾ।
ਉਹਦੇ ਨਾਨਕਿਆਂ ਦਾ ਪਿੰਡ ਟੁੱਟ ਪੈਣਾ ਛੱਡਦਾ ਨਹੀਂ ਹਿੰਡ। ਮੈਨੂੰ ਦੇਖ ਦੇਖ ਹਾਰਨ ਵਜਾਉਂਦਾ ਪਾਂ ਪਾਂ ਪਾਂ।
ਹੂੰ
ਮੈਨੂੰ ਦੇਖ ਦੇਖ ਹਾਰਨ ਵਜਾਉਂਦਾ, ਨੀ ਭਾਬੀ ਮੁੰਡਾ ਤੇਰੇ ਪਿੰਡ ਦਾ, ਜਿਹੜਾ ਕੱਟਾਂ ਵਾਲਾ ਟੈਂਪੂਆ ਚਲਾਉਂਦਾ, ਨੀ ਭਾਬੀ ਮੁੰਡਾ ਤੇਰੇ ਪਿੰਡ ਦਾ।
ਹੂੰ ਲੈ ਦੱਸੋ ਜੀ, ਕੋਈ ਪ੍ਰੋਫੈਸ਼ਨਲ। ਚਲੋ ਬਾਈ, ਤਾੜੀਆਂ ਮਾਰ ਲਓ।
ਨਹੀਂ, ਬਿਜ਼ਨਸ ਹੈ ਜੀ, ਬਿਜ਼ਨਸ।
ਬਹੁਤ ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਧੰਨਵਾਦ, ਧੰਨਵਾਦ ਜੀ।
ਸੌਰੀ, ਮੈਂ ਇੱਥੇ ਕਈ ਵਾਰੀ ਨਾ ਸੱਚ ਸੁਣਾਇਆ। ਬਹੁਤ ਸੋਹਣਾ ਗਾਣਾ ਹਨਾ, ਤੇ ਇਹ ਗਾਣੇ ਦੇ ਕਿਵੇਂ ਲਿਖਿਆ ਹਨਾ, ਤੇ ਆਪਾਂ ਉਹਦੇ ਬਾਰੇ ਜਾਣ ਕੇ ਲੱਕੜ ਚੱਬ ਜੀ ਗੱਲ ਇਹ ਹੈ ਵੀ ਤੁਸੀਂ ਗਾਣਾ ਲਿਖਿਆ ਵੀ ਭਾਬੀ ਮੁੰਡਾ ਤੇਰੇ ਪਿੰਡ ਦਾ ਹਨਾ, ਕੱਟਿਆਂ ਵਾਲਾ ਟੈਂਪੂ ਚਲਾਵੇ।
ਤੇਰੇ ਪਿੰਡ ਦਾ, ਤੇਰੇ ਪਿੰਡ ਦਾ, ਤੇਰੇ ਪਿੰਡ ਦਾ। ਹਾਂ ਜੀ,
ਇਹ ਕੱਟਿਆਂ ਵਾਲਾ ਟੈਂਪੂ ਇਹ ਤੇਰੇ ਪਿੰਡ ਦਾ ਮੁੰਡਾ ਚਲਾਵੇ ਜਾਂ ਕੱਟੇ ਬੱਚੇ, ਇਹਦੇ ਤੇ ਕਿਵੇਂ ਲਿਖਿਆ ਗਾਣਾ?
ਹਾਂ ਜੀ। ਇਹ ਨਾ ਜੀ ਆਏ ਆ ਜੀ, ਮੈਂ ਇਹ ਦੇਖੋ ਜੀ, ਸਾਰੀ ਇੱਕ ਆਪਣੇ ਘਰੇ ਚੀਜ਼ਾਂ ਹੁੰਦੀਆਂ, ਭਾਬੀ ਵੀ ਘਰੇ ਹੈ, ਕੱਟੇ ਵੀ ਘਰੇ ਆ ਜੀ, ਟੈਂਪੂ ਵੀ, ਫਿਰ ਉਹ ਆਸੇ ਪਾਸੋਂ ਦਾਇਰੇ 'ਚੋਂ ਚੀਜ਼ਾਂ ਲਿਖਦੇ ਆ ਜੀ।
ਹੂੰ ਹੂੰ
ਹਾਂ, ਜਿਵੇਂ ਮਾਹੌਲ ਦੇ ਗਾਣਾ ਉਵੇਂ ਹੀ ਲਿਖਿਆ ਜੀ, ਪੈਨ ਕਾਪੀ ਤੇ।
ਅੱਛਾ, ਵੀ ਜਿਵੇਂ ਮਾਹੌਲ ਦੇ ਦਿਓ। ਇਹ ਕਿਵੇਂ ਲਿਖਿਆ ਜੀ ਗਾਣਾ ਫਿਰ ਇਹ? ਅੱਛਾ, ਨਾ ਜਿਵੇਂ ਜਿਵੇਂ ਤੁਸੀਂ ਗਾਣੇ ਲਿਖਦੇ ਹੋ, ਤੁਸੀਂ ਪਹਿਲਾਂ ਗੱਲ ਕਹਿੰਦੇ ਸੀ ਹਨਾ, ਇਹ ਗਾਣੇ ਕਿਵੇਂ ਲਿਖਦੇ ਰਹਿੰਦੇ ਹੋ?
ਹਾਂ ਜੀ, ਹਾਂ ਹਾਂ ਜੀ। ਇਹ ਗਾਣੇ ਵੀ ਜਿਵੇਂ ਦਾ ਕੋਈ ਮਾਹੌਲ ਬਣ ਜਾਂਦਾ ਜੀ ਆਸੇ ਪਾਸੇ, ਇਹ ਸ਼ਾਇਰਾਨਾ ਆਉਂਦ ਹੁੰਦੇ, ਉੱਪਰੋਂ ਆਉਂਦੇ ਆ ਜੀ ਗਾਣੇ ਇਹ।
ਹੂੰ ਹੂੰ ਅੱਛਾ ਅੱਛਾ ਅੱਛਾ, ਵੀ ਮਤਲਬ ਕਿ ਜਿਵੇਂ ਜਿਵੇਂ ਤੁਸੀਂ ਘਰ ਦਾ ਖੇਤ ਦਾ ਕੰਮ ਛੱਡੀ ਜਾਂਦੇ ਹੋ, ਉਵੇਂ ਉਵੇਂ ਗਾਣੇ ਛੱਡੀ ਜਾਂਦੇ ਹੋ।
ਹਾਂ ਜੀ, ਬਸ ਜਿਵੇਂ ਜਿਵੇਂ ਬਸ ਐਂ ਲਾ ਲਓ ਜੀ, ਬਸ ਬਸ ਸਾਰਾ ਕੁਛ ਹੀ ਹੈ ਜੀ, ਛੱਡੀ ਤੁਰੇ ਨੇ ਬਸ, ਜਿੱਦਾਂ ਦਾ ਸਾਹ ਨਹੀਂ ਛੱਡਦੇ ਗਾਣੇ ਛੱਡੀ ਜਾਣੇ ਜੀ।
ਅੱਛਾ ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ ਹਨਾ।
ਹਾਂ, ਸਰੀਰ ਛੱਡ ਦਿਆਂਗੇ ਆਪਾਂ, ਗਾਣੇ ਨਹੀਂ ਛੱਡਦੇ ਜੀ।
ਤੇ ਇਹ ਕਿੰਨੇ ਨੰਬਰ ਦਰਸ਼ਕ ਵੀਰ ਤੁਸੀਂ ਇਸ ਗਾਣੇ ਨੂੰ ਦਿਓਗੇ ਹਨਾ? ਜ਼ਰੂਰ ਨੰਬਰ ਕਮੈਂਟਾਂ ਦੇ ਵਿੱਚ ਦੇ ਕੇ ਜਾਇਓ। ਤੇ ਅੱਛਾ, ਕਮੈਂਟਾਂ ਤੋਂ ਗੱਲ ਕਰਦੇ, ਤੁਸੀਂ ਬਹੁਤ ਪੁਰਾਣੇ ਕਲਾਕਾਰ ਹੋ, ਬਹੁਤ ਪੁਰਾਣੇ, 100 150 ਸਾਲ ਤੋਂ ਤਾਂ ਵੀ ਪਹਿਲਾਂ ਦੇ ਹੋ, ਵੀ ਤੁਹਾਡੀ ਉਮਰ ਹੋਣੀ 40 45 50 ਸਾਲ ਦੀ।
ਬਹੁਤ ਪੁਰਾਣੇ ਜੀ, ਬਹੁਤ ਬਹੁਤ ਹੀ ਪੁਰਾਣੇ। ਹਾਂਜੀ ਹਾਂਜੀ
ਤੇ ਤੁਸੀਂ ਅੱਜ ਦੇ ਜਿਹੜੇ ਗਾਣੇ ਆ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਜਾਂ ਤੁਸੀਂ YouTube, ਹੁਣ ਗਾਣਾ ਕੀ ਹੈ ਹਨਾ, ਵੀ ਤੂੰ ਮੈਂ ਸਨੈਪਚੈਟ ਬਣਾ ਲਈ ਤੇ ਜਾਂ ਹਨਾ ਮੈਂ ਹਾਂ, ਉਹ ਨਹੀਂ, ਉਵੇਂ ਨਹੀਂ ਜੀ, ਉਦੋਂ ਵੀ ਅਪਡੇਟ ਦੀ ਗੱਲ ਕਰਦਾ।
ਹਾਂ, ਅੱਜ ਕੱਲ੍ਹ ਇਹ ਚੱਲਦਾ ਜੀ, ਇਹ ਚੱਲਦਾ। ਮੈਂ ਫੋਟੋ ਦੇਖੀ ਫੇਸਬੁੱਕ ਤੇ, ਉਹ ਕਹਿੰਦੇ ਉਵੇਂ ਉਦੋਂ ਵੀ ਹੁਣ।
ਉਹ ਦੇਖੋ ਤੁਹਾਡੇ ਤੋਂ ਸੁਣਨਾ ਜੀ, ਦੇਖੋ ਸਾਡੀ ਤਾਂ ਫਰਮਾਇਸ਼ ਹੋ ਸਕਦੀ ਹੈ, ਸਾਡੇ ਦਰਸ਼ਕਾਂ ਦੀ ਫਰਮਾਇਸ਼ ਹੋ ਸਕਦੀ ਹੈ ਵੀ ਰੀਲਾਂ ਦੇ ਵੀ ਮੈਂ ਤੁਹਾਨੂੰ ਦੱਸੂਗਾ ਜੀ ਵਿਕਾਸ ਤੇ, ਜਿਵੇਂ ਰੀਲਾਂ ਦੇ ਗਾਣਾ ਆ ਗਿਆ ਨਾ, ਵੀ ਇੱਕ ਮਤਲਬ ਇੱਕ ਰੀਲ ਤੇ ਆ ਗਿਆ ਜੀ ਕਿ ਮੈਂ ਸਨੈਪਚੈਟ ਭੇਜੀ ਮੈਨੂੰ ਉਹ।
ਹਾਂ, ਰੀਲਾਂ ਤੇ, ਰੀਲਾਂ ਤੇ। ਠੀਕ ਹੈ ਜੀ। ਹਾਂ ਜੀ, ਇਹ ਨਾ ਜੀ ਆਏ ਆ ਜੀ, ਮੈਂ ਦੱਸਦਾ ਜੀ। ਹਾਂ
ਹੁਣ ਇੰਸਟਾਗ੍ਰਾਮ ਦੇ ਉੱਤੇ ਸਾਨੂੰ ਕੋਈ ਜ਼ਰੂਰ ਹਨਾ ਇਹਦੇ ਬਾਰੇ ਕੋਈ ਗਾਣਾ ਜ਼ਰੂਰ ਸੁਣਾਇਆ ਜਾਵੇ ਹਨਾ, ਤੇ ਧੰਨਵਾਦੀ ਹੋਵਾਂਗੇ ਤੁਹਾਡੇ ਹਨਾ।
ਹਾਂ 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 ਜੀ।
ਹਾਂਜੀ।
ਅੱਜ ਕੱਲ੍ਹ ਨਾ ਜੀ ਦੇਖ ਜਿਹੜਾ ਕੋਈ ਦੇਖਦੇ ਆ ਜੀ ਲੋਕ, ਉਹ ਚੀਜ਼ ਵਿਕਦੀ ਆ ਜੀ।
ਹੂੰ
ਵੀ ਮਤਲਬ ਜਿਹੜੇ ਭਾਵੇਂ ਕਿਸੇ ਨੇ ਮੰਗ ਕੇ ਕੱਪੜੇ ਪਾਏ ਹੋਣ ਜੀ, ਉਹ ਰੀਲ ਪਾ ਦਿੰਦੇ, ਮਤਲਬ ਬ੍ਰਾਂਡ ਦੀ ਜਿਹੜੀ ਕਰਨ।
ਅੱਛਾ ਅੱਛਾ, ਤੁਹਾਨੂੰ ਚੰਗੀ ਨੌਲੇਜ ਲੱਗਦੀ ਰੀਲਾਂ ਵਾਲੀ ਹਨਾ।
ਹਾਂ ਜੀ, ਆਈਂ ਕਰਦੇ ਆ ਜੀ ਆਪਾਂ, ਆਈਂ ਕਰਦੇ।
ਅੱਛਾ ਅੱਛਾ, ਫਿਰ ਤਾਂ ਇੰਸਟਾਗ੍ਰਾਮ ਤੇ ਗਾਣਾ ਜ਼ਰੂਰ ਸੁਣਾ ਕੇ ਜਾਓ, ਸੁਣਾਓ ਜੀ।
ਹਾਂਜੀ ਹਾਂਜੀ। ਉਂਝ ਤਾਂ ਤੂੰ ਪੂਰੀ ਹੈ ਨੀ ਮਾਡਲ ਕਹਾਉਣੀ ਆ, ਪਾ ਕੇ ਮੰਗਵੇਂ ਕੱਪੜੇ ਰੀਲ ਇੰਸਟਾ ਤੇ ਪਾਉਣੀ ਆ।
ਇੱਥੇ ਆ ਬਣ ਗਈ ਗੱਲ ਨਾ ਜੀ ਨਵੀਂ।
ਆ ਮੈਂ ਹੁਣੇ ਹੁਣੇ ਤਾਜ਼ੇ ਲਿਖਿਆ ਜੀ ਇਹ। ਹਾਂ, ਡੱਗੀ ਚੋਂ ਨਿਕਲਿਆ।
ਅੱਛਾ ਅੱਛਾ, ਜਮੀ ਮੈਂ ਵੀ ਦੇਖਿਆ, ਮੈਂ ਭਾਫਾਂ ਨਿਕਲੀ ਜਾਂਦੀਆਂ ਪਿੱਛੇ।
ਹਾਂ ਹਾਂ, ਤੱਤਾ ਤੱਤਾ ਕਰਾਂ।
ਅੱਛਾ ਅੱਛਾ, ਹਾਂਜੀ।
ਓਏ ਉਂਝ ਤਾਂ ਤੂੰ ਪੂਰੀ ਵੇਲੋ ਮਾਡਲ ਕਹਾਉਣੀਆਂ ਨੀ, ਪਾ ਕੇ ਮੰਗਵੇਂ ਜੇ ਕੱਪੜੇ ਰੀਲਾਂ ਇੰਸਟਾ ਤੇ ਪਾਉਣੀਆਂ।
ਹੂੰ
ਖਲਾਰੀ ਰੱਖੇ ਵਾਲ ਕੀਤਾ ਕਿਵੇਂ ਬੁਰਾ ਹਾਲ, ਭੈੜੇ ਲੱਗਦੇ ਆ ਮੈਨੂੰ ਹੈ ਸਾਰੇ ਨੀ, ਇੱਕ ਤੇਰਾ ਰੰਗ ਮੁਸ਼ਕੀ, ਉਹ ਦੂਜਾ ਮੁਸ਼ਕ ਕੱਛਾਂ ਚੋਂ ਤੇਰੇ ਮਾਰੇ ਨੀ, ਇੱਕ ਤੇਰਾ ਰੰਗ ਮੁਸ਼ਕੀ।
ਹੂੰ
ਫੀਲਿੰਗ ਆ ਗਈ ਸੀ, ਫੀਲਿੰਗ
ਸੋ ਬਹੁਤ ਵਧੀਆ ਗਾਣੇ ਜਿਹਨੂੰ ਥੋੜ੍ਹਾ ਜਿਹਾ ਨੱਕ ਢੱਕ ਕੇ ਸੁਣਿਆ ਜਾਵੇ ਹਨਾ।
ਪੂਰਾ ਮੁਸ਼ਕੀ ਹੈ ਜੀ ਆਪਣਾ, ਉਹ ਸੁਗੰਧਾਂ ਵਾਲਾ ਗਾਣਾ ਹੈ।
ਅੱਛਾ, ਸੰਗਨਾ ਗਾਣਾ ਹਨਾ, ਵੀ ਗਾਣੇ ਨੂੰ ਮਤਲਬ ਫੀਲ ਕਰਨਾ ਚਾਹੀਦਾ।
ਹਾਂ ਜੀ, ਹਾਂ, ਹਰੇਕ ਚੀਜ਼ 'ਚ ਫੀਲ ਹੈ ਜੀ।
ਜਿਵੇਂ ਆਪਾਂ ਕਹਿ ਦਿੰਦੇ ਵੀ ਸੈਡ Song ਉਹਨੂੰ ਆਪਾਂ ਰੋ ਕੇ ਫੀਲ ਕਰਦੇ ਆ ਹਨਾ, ਤੇ ਜਿਵੇਂ ਮੈਂ ਕਿਹਾ ਦਾਰੂ ਵਾਲਾ ਤਾਂ ਉਹਨੂੰ ਉਸ ਤਰ੍ਹਾਂ ਫੀਲ ਕਰਦੇ ਹਾਂ।
ਹਾਂ ਜੀ, ਇਹ ਗਾਣਾ ਸੁਣਨ ਤੋਂ ਪਹਿਲਾਂ ਜੀ ਮੈਨੂੰ ਪੂਰਾ ਯਕੀਨ ਹੈ, ਕੋਈ ਵੀ ਬੰਦਾ ਜਦੋਂ ਇਹਨੂੰ ਗਾਣਾ ਸੁਣੂ, ਇੱਕ ਤਰ੍ਹਾਂ ਰੰਗ ਮੁਸ਼ਕੀ ਜਾਂ ਮੁਸ਼ਕ ਕੱਛਾ ਤੇਰੇ ਮਾਰੇ, ਪਹਿਲਾ ਧਿਆਨ ਉਹਦਾ, ਪਹਿਲਾ ਸਭ ਤੋਂ ਪਹਿਲਾ ਧਿਆਨ
ਇਹਨੂੰ ਫੀਲ ਕਿਵੇਂ ਕਰਨਾ? ਹੂੰ ਹੂੰ ਹੂੰ
ਪਾਊਡਰ 'ਚ ਜਾਊ।
ਅੱਛਾ, ਬਿਲਕੁਲ ਵੀ ਵਾਟਰ ਲਾਇਕ ਨਹੀਂ ਲਾਇਆ।
ਹਾਂ, ਇਤਰ 'ਚ ਜਾਊ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਬਹੁਤ ਖੂਬ, ਬਹੁਤ ਬਹੁਤ ਹੈ ਨਾ।
ਇਹ ਫੀਲਿੰਗ ਆ ਇਹ ਸੰਗੀਤ ਦੀ ਫੀਲਿੰਗ ਹੈ ਗਾਣੇ ਦੀ। ਹਾਂ ਜੀ, ਹਾਂ ਹਾਂ, ਕਲਾ ਕਲਾ ਹੁੰਦੀ ਹੈ।
ਕਲਾ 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 ਹੁੰਦੀ ਹੈ ਨਾ ਇਹ, ਹੈ ਨਾ, ਜਿਹੋ ਜੇ ਮੈਂ ਕਹਿ ਹਾਂ ਹੂੰ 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 ਇਹ ਮਤਲਬ ਆਪਾਂ ਗਾਣੇ ਦੇ ਨਾਲ ਨਾਲ ਆਪਾਂ ਤਾਰੀਫ ਕਰ ਸਕਦੇ ਹਾਂ ਕਿ ਜਿਹੋ ਜਿਹੀ ਸ਼ਕਲ ਆ ਬਾਈ ਹੋਰਾਂ ਦੀ, ਉਸ ਤਰ੍ਹਾਂ ਦੇ ਗਾਣੇ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਨੇ ਹਨਾ, ਤੇ ਬਿਲਕੁਲ ਸੇਮ ਰਲਦੇ ਮਿਲਦੇ ਨੇ ਹਨਾ।
ਇਹਨੇ ਤੁਹਾਡੇ ਨਮਾਰੀਆਂ 'ਚੋਂ ਪਾਊਡਰ ਪਏ ਇਤਰ ਕਢਾ ਦੇਣੇ ਆ ਜੀ। ਇਹ ਗਾਣਾ ਇੰਨਾ
ਜਿੱਦਾਂ ਦੀ ਸ਼ਕਲ ਜੇ ਤੁਸੀਂ ਚੇਂਜ ਕਰ ਲਓ ਤਾਂ ਗਾਣੇ ਚੇਂਜ ਹੋ ਜਾਣਗੇ, ਜੇ ਸ਼ਕਲ ਹੋਰ ਮਤਲਬ ਕਿ ਗੂੜੀ ਤਾਂ ਹੋਰ ਗੂੜੇ ਹਨਾ, ਕਾਲੇ ਚਲੋ ਲਾ ਦਿੰਦੇ ਗਾਣੇ।
ਗੂੜੀ ਕਰਨਾ। ਹਾਂ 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 ਜੀ,
ਹਾਂਜੀ ਹਾਂਜੀ। ਅਤੇ ਇੱਕ ਬਾਈ ਜੀ ਜਿਹੜਾ ਮੈਂ ਕਹਿਣਾ ਚਾਹੁੰਦਾ ਵੀ ਜਿਵੇਂ ਕਲਾਕਾਰ ਬਣਨ ਤੋਂ ਬਾਅਦ, ਗਾਣਾ ਹਿੱਟ ਹੋਣ ਤੋਂ ਬਾਅਦ ਕੋਠੀਆਂ ਲੈ ਲੈਂਦੇ ਆ ਹਨਾ, ਅਤੇ ਤੁਹਾਡੀ ਕੋਈ ਇਹੋ ਜਿਹੀ ਕੋਈ ਪਰਫੋਰਮੈਂਸ ਸਾਨੂੰ ਦੱਸੋ ਕਿ ਤੁਸੀਂ ਗਾਣਾ ਗਾਇਆ ਹੋਵੇ, ਉਹ ਗਾਣੇ ਨੇ ਤੁਹਾਨੂੰ ਇੰਨਾ ਮਸ਼ਹੂਰ ਕਰਤਾ ਹੋਵੇ ਕਿ ਤੁਸੀਂ ਕੋਠੀਆਂ ਘਰ ਸਾਰਾ ਕੁਛ ਹੀ ਪਾ ਲਿਆ ਹੋਵੇ, ਕੋਈ ਇਹੋ ਜਿਹਾ ਗਾਣਾ ਦੱਸੋ ਜੀ।
ਹਾਂ ਜੀ, ਹਾਂ ਜੀ, ਹਾਂ ਜੀ। ਜਿਵੇਂ ਜੀ ਮੈਂ ਅੱਜ ਤੱਕ ਜਿੱਦਾਂ ਦਾ ਮੈਂ ਗਾਉਣ ਲੱਗਿਆ, ਵੀ ਤੁਸੀਂ ਕੋਈ ਚੀਜ਼ ਗਾਉਂਦੇ ਹੋ ਤੁਹਾਨੂੰ ਉਹਦਾ ਫਾਇਦਾ ਹੋਵੇ, ਦਰਸ਼ਕਾਂ ਨੂੰ ਵੀ ਫਾਇਦਾ ਹੋਵੇ।
ਹੂੰ ਹੂੰ ਹਾਂ ਹਾਂ ਹੂੰ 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 ਅੱਛਾ, ਵਾਹ ਜੀ ਵਾਹ, ਪ੍ਰਾਪਤੀ ਦੇਖੋ ਬੰਦੇ ਦੀ, ਇਹ ਪ੍ਰਾਪਤੀ ਹੁੰਦੀ ਅਸਲ ਦੇ ਵਿੱਚ ਵੀ ਜਦੋਂ ਦਾ ਗਾਉਣ ਲੱਗਾ, ਮਿਹਨਤ ਕਰਨ ਲੱਗਿਆ, ਵੀ ਕਦੇ ਵੀ ਮੁੱਲ ਨਹੀਂ ਲਏ।
ਅੱਜ ਤੱਕ ਮੈਂ ਕਦੇ ਵੀ ਚੱਪਲਾਂ, ਕਦੇ ਬੂਟ ਮੁੱਲ ਨਹੀਂ ਲਏ। ਹਾਂ ਜੀ,
ਮੁੱਲ ਨਹੀਂ।
ਜਦੋਂ ਮਗਰ ਮਾਰਦੇ ਨੇ ਜੀ, ਮੈਂ ਚੱਕ ਕੇ ਲੈ ਆਉਂਦਾ ਜੀ ਉਹੀ।
ਇਹ ਤਾਂ ਕੀ ਗੱਲ ਹੋਈ, ਮੈਂ ਭੂਮਿਕਾ ਬੰਨ ਰਿਹਾ ਸੀ ਦਰਸ਼ਕਾਂ ਦੇ ਸਾਹਮਣੇ, ਤੁਸੀਂ ਇੱਕ ਮਿੰਟ 'ਚ ਹੀ ਖੇ ਕਰ ਦੇਣਾ ਸੀ ਹਨਾ।
ਨਹੀਂ,
ਲੱਕੜ ਚਾਬੀ ਤਾਂ ਹੀ ਫਿਰ ਨਾ ਲੱਕੜ ਚਾਬੀ ਰਹਿ ਗਿਆ। ਜੇ ਕਿਤੇ ਕੋਈ ਪਰਮਾਤਮਾ ਵੱਲੋਂ ਕੋਈ ਮਾੜੀ ਮੋਟੀ ਸ਼ਕਲ ਨਹੀਂ, ਜੇ ਤਾਂ ਤੁਹਾਨੂੰ ਸ਼ਕਲ ਕੋਈ।
ਹਾਂ ਜੀ, ਨਹੀਂ ਆਏ ਥੋੜ੍ਹਾ ਵਧਾਇਆ ਜੀ ਕੰਮ, ਵਧਾਇਆ ਵੀ ਹੈ ਜੀ ਕੰਮ ਥੋੜ੍ਹਾ, ਇੱਦੋਂ ਗਾਹਾਂ ਵੀ ਕਰੇ
ਅੱਛਾ ਚਲੋ ਮੈਨੂੰ ਇਹ ਦੱਸੋ, ਇਹ ਤਾਂ ਨਾ ਤੁਸੀਂ, ਮੈਂ ਪਤਾ ਕਿ ਇੰਨੀ ਭੂਮਿਕਾ ਬੰਨੀ ਤੁਸੀਂ ਮੇਰੀ ਗੱਲ ਸੁਣੋ, ਇੱਕ ਲਾਸਟ ਸਵਾਲ ਹੈ ਜੀ, ਕਮਾਈ ਕੀਤੀ ਹੈ, ਸਟੇਜਾਂ ਦੇ ਉੱਤੇ ਪ੍ਰੋਗਰਾਮ ਲਾਏ ਆ, ਉਹਦੇ ਚੋਂ ਕੋਈ ਪ੍ਰਾਪਤੀ ਉਹ ਦੱਸੋ।
ਸਾਡੇ ਨਾਲ ਜੀ। ਮੈਂ ਮੇਰੀ ਗੱਲ ਤਾਂ ਸੁਣੋ। ਹਾਂ ਜੀ, ਹਾਂ ਜੀ, ਹਾਂ ਉਹੀ, ਹਾਂ ਜੀ, ਹਾਂ ਜੀ, ਉਹ ਜੀ ਦੇਖੋ, ਜੋ ਕੋਈ ਕੰਮ ਆਪਾਂ ਕਰਦੇ ਹਾਂ ਤੁਹਾਨੂੰ ਉਹ ਪਰਮਾਤਮਾ ਰੰਗ ਭਾਗ ਲਾਉਂਦਾ।
ਹੂੰ
ਕੋਈ ਕੰਮ ਤੁਸੀਂ ਕਰਦੇ ਹੋ, ਖੇਤੀ ਕਰਦੇ ਹੋ, ਅਸੀਂ ਵੀ ਅਸੀਂ ਗਾਉਂਦੇ ਹਾਂ।
ਹੂੰ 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 ਹੂੰ
ਉਹ ਨਾ ਜੀ, ਮੈਂ ਜਦੋਂ ਸਾਡੇ ਮੰਡੀ ਕਲਾਂ ਪਿੰਡ ਨਾਲ ਉੱਥੇ ਪ੍ਰੋਗਰਾਮ ਕਰਾਉਂਦਾ ਸੀ ਬੀਨਾ ਸਾਗਰ।
ਹੂੰ ਸੁਖਜੀਤ ਵਾਲਾ ਪਿੰਡ ਕਾਲਾ ਮੰਡੀ।
ਹਾਂ ਹਾਂ, ਉਹ ਬੀਨਾ ਸਾਗਰ ਪ੍ਰੋਗਰਾਮ ਕਰਾਉਂਦਾ ਹੁੰਦਾ ਸੀ, ਅਤੇ ਮੈਂ ਆਖਿਆ ਵੀ ਆਪਾਂ ਵੀ ਗਾਈਏ ਉੱਥੇ, ਆਪਾਂ ਘਰੋਂ ਆਹੀ ਡਰੈਸ ਸੀ, ਇੱਕੋ ਹੀ ਹੈ ਜੀ ਮੇਰੇ ਕੋਲ ਇਹ।
ਹਾਂ ਜੀ। ਹੂੰ ਅੱਛਾ, ਮਤਲਬ ਅੱਛਾ।
ਮੈਂ ਗਿਆ ਜੀ ਉੱਥੇ, ਅਤੇ ਜਦੋਂ ਮੈਂ ਸਟੇਜ 'ਤੇ ਚੜ੍ਹੀ ਹਾਂ ਜੀ, ਮੈਂ ਸਟੇਜ ਦੇ ਨੇੜੇ ਹੀ ਹੋਇਆ, ਘੁਸਰ ਮੁਸਰ ਹੋਣੀ ਸ਼ੁਰੂ ਹੋ ਗਈ।
ਹੂੰ ਹੂੰ ਅੱਛਾ ਅੱਛਾ, ਵੀ ਕਹਿਣਗੇ ਯਾਰ ਵੀ ਜਰਾ ਵੀ ਪਹਿਲਾਂ ਕਲਾਕਾਰ ਕਹਿੰਦੇ ਉਹਨੂੰ ਸੁਣਨਾ।
ਨਹੀਂ ਜੀ, ਵੀ ਆਹ ਕਿੱਥੋਂ ਆਇਆ, ਵੀ ਘੁਸਰ ਮੁਸਰ ਹੋਣੀ ਸ਼ੁਰੂ ਹੋ ਗਈ।
ਅੱਛਾ, ਉਧਰ ਹੀ। ਅੱਛਾ, ਮੈਂ ਤਾਂ ਕਿਤੇ ਐਂ ਹੋਊਗਾ ਵੀ ਯਾਰ।
ਮੈਂ ਫੇਰ ਵੀ ਮੈਂ ਹੌਸਲਾ ਰੱਖਿਆ ਜੀ, ਮੈਂ ਅੱਗੇ ਵਧਿਆ ਸਟੇਜ 'ਤੇ, ਨੇੜੇ ਜਮਾਂ ਆਪਣੇ।
ਅੱਛਾ, ਬਿਲਕੁਲ,
ਮੈਂ ਕਿਹਾ ਜੀ ਸਟੇਜ ਸੈਕਟਰੀ ਨੇ ਕਹਿ ਤਾ, ਮੈਂ ਕਿਹਾ ਵੀ ਤੁਸੀਂ ਕਹਿੰਦੇ ਨੇਰੀਆਂ ਲਿਆ ਦਿਓ।
ਵੀ ਕੱਢ ਦੋ ਚੱਬ ਹੁਣ ਤਾਂ। ਹੂੰ।
ਲੋਕਾਂ ਨੇ ਜੀ ਕੰਧ ਸੀ ਗਰਾਊਂਡ ਦੇ ਆਸੇ ਪਾਸੇ,
ਲੋਕ ਕਹਿਣ ਲੱਗੇ ਭੁੰਦੜਾ ਲਾ ਗਿਆ ਹੈ।
ਮੈਂ ਕਿਹਾ ਜੀ ਉਹ ਕੰਧ 'ਤੇ ਲੋਕਾਂ ਨੇ ਇੱਟਾਂ ਪੱਟ ਲਈਆਂ ਜੀ।
ਹੂੰ। ਅੱਛਾ, ਉਹ ਯਾਰ ਇੱਟਾਂ ਪੱਟ ਕੇ ਬੈਠਣ ਨੂੰ ਜਗ੍ਹਾ ਨਹੀਂ ਮਿਲੀ, ਛੱਤ ਤੇ ਨਹੀਂ ਹਨਾ।
ਹਾਂਜੀ। ਨਹੀਂ ਜੀ, ਨਹੀਂ ਜੀ, ਉਹ ਇੱਟਾਂ ਮੇਰੇ ਕਨੀ ਚਲਾਤੀਆਂ ਜੀ ਲੋਕਾਂ ਨੇ ਜੀ।
ਹਾਂ, ਇੱਟਾਂ ਦੇ। ਅੱਛਾ, ਤੁਹਾਡੇ ਕੰਨੀ ਕੁਝ ਲੱਗਦੀਆਂ।
ਮੇਰੇ ਨਾਲ ਜਿਹੜੇ ਵੀ ਇਹਨੂੰ ਦਵੱਲੋ ਇੱਥੋਂ ਜੀ, ਮੇਰੇ ਜਿਹੜੇ ਸਾਜੀ ਸੀ, ਮੇਰੇ ਜਿਹੜੇ ਨਾਲ ਮੁੰਡੇ ਸੀ, ਉਹਨਾਂ ਨੇ ਉਹ ਟੈਂਪੂ ਭਰ ਲਿਆ ਹੋਈ ਇੱਟਾਂ ਦਾ।
ਹੂੰ ਹੂੰ। ਅੱਛਾ ਅੱਛਾ, ਜਿਹੜੀਆਂ ਇੱਟਾਂ ਸਟੇਜ ਤੇ ਵੱਜੀਆਂ ਸੀ ਉਹਦਾ ਟੈਂਪੋ ਭਰ ਲਿਆ।
ਫਿਰ ਆਪਾਂ ਨੂੰ ਸ਼ਾਇਰਾ ਨਾਮਦ ਹੋਈ। ਹਾਂ, ਉਹ ਜਦੋਂ ਚੜ੍ਹ ਗਏ ਸਟੇਜ ਉੱਤੇ ਬੱਲੀਏ, ਵਾਹ ਵਾਹ ਕਰੋ।
ਅੱਛਾ, ਫਿਰ ਸਰਾਣਾ। ਹੂੰ। ਵਾਹ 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 ਵਾਹ, ਕਿਆ
ਜਦੋਂ ਚੜ੍ਹ ਗਏ ਸਟੇਜ ਉੱਤੇ ਬੱਲੀਏ ਨੀ ਲੋਕਾਂ ਨੇ ਸੀ ਸਾਨੂੰ ਢਾਲਿਆ। ਜਿਹੜੀਆਂ ਇੱਟਾਂ ਵੱਜੀਆਂ ਸਟੇਜ ਤੇ ਨੀ ਉਹਨਾਂ ਨਾਲ ਹੀ ਘਰ ਪਾ ਲਿਆ। ਜਿਹੜੀਆਂ ਇੱਟਾਂ ਵੱਜੀਆਂ ਸਟੇਜ ਤੇ ਨੀ ਉਹਨਾਂ ਨਾਲ ਹੀ ਘਰ ਪਾ ਲਿਆ।
ਕਿਆ ਬਾਤ ਹੈ ਜੀ, ਬਹੁਤ ਖੂਬ, ਬਹੁਤ ਖੂਬ।
ਹਾਂਜੀ ਹਾਂਜੀ,
ਡਾਂਗਾ ਡੂੰਗਾ ਨਹੀਂ ਪਈਆਂ ਫਿਰ?
ਮੈਂ ਸਪੀਡ ਖਿੱਚਦੀ।
ਅੱਛਾ, ਮੈਂ ਕਹਿਣਾ ਨਹੀਂ 5 ਮਿੰਟ ਰੁਕ ਜਾਂਦੇ, ਤੁਹਾਡੇ ਘਰ ਦੇ ਨਾਲ ਤੁਹਾਡਾ ਪਸ਼ੂਆਂ ਦਾ ਬਾੜਾ ਵੀ ਪੈ ਜਾਂਦਾ, ਟੰਬੇ ਟੰਬੇ ਨਾਲ ਸੜਕੜਾ ਜਿਹਾ ਨਾ।
ਹਾਂਜੀ, ਡਾਂਗਾ ਪਿੱਛੇ ਰਹਿ ਗਈਆਂ ਇੱਟਾਂ। ਨਹੀਂ, ਉਹ ਫਿਰ ਕਹਿੰਦੇ ਵੀ ਹੌਲੀ ਹੌਲੀ ਬੰਦੇ ਨੂੰ ਵਧਣਾ ਚਾਹੀਦਾ ਅੱਗੇ।
ਹਾਂ, ਮੈਂ ਕਹਿਣਾ 10 ਮਿੰਟ ਹੋਰ ਪੱਥਰ ਵੀ ਤੁਹਾਨੂੰ ਲੱਗ ਜਾਣਾ ਸੀਗਾ ਤੁਹਾਡੇ।
ਚਲੋ ਤੁਹਾਡਾ ਬੋਲ ਸੁਲੱਖਣਾ ਹੋ ਜਾਏ ਕਿਤੇ। ਹਾਂਜੀ
ਹਾਂ ਹਨਾ, ਅਗਲੇ ਸਟੇਜਾਂ 'ਤੇ ਸਾਨੂੰ ਉਮੀਦ, ਆਸ ਆ, ਉਮੀਦ ਹੈ ਕਿ ਆਉਣ ਵਾਲੇ ਸਟੇਜਾਂ ਦੇ ਉੱਤੇ ਜਿਵੇਂ ਇੱਟਾਂ ਰੋੜੇ ਨਾਲ ਘਰ ਪੈ ਗਿਆ, ਬਾਈ ਨੇ ਮਿਹਨਤ ਕਰੀ, ਗਾਣਾ ਗਿਆ, ਅਗਲੀ ਮਿਹਨਤ ਦੇ ਉੱਤੇ ਪੱਥਰ ਵੀ ਪੈਣੇ ਆ, ਫਿਰ ਪੱਥਰ ਵੀ ਘਰੇ ਲੱਗ ਜਾਣਾ ਜੀ ਹਨਾ।
ਹਾਂਜੀ, ਉਹ ਪ੍ਰੋਜੈਕਟ ਕਰ ਰਹੇ ਹਾਂ ਜੀ ਅਸੀਂ ਹੋਰ।
ਤੇ ਹਾਂ।
ਅਸੀਂ ਮੈਂ ਫਿਰ ਪਤਾ ਕੀ ਹੈ ਜੀ, ਇਹ ਤੋਂ ਮੈਂ ਆਖਿਆ ਵੀ ਥੋੜ੍ਹਾ ਜਿਹਾ ਆਪਾਂ ਦੂਰ ਹੋ ਜਾਈਏ, ਦੂਰ ਹੋ ਜਾਈਏ ਇਹ ਚੀਜ਼ ਤੋਂ।
ਹੂੰ ਹੂੰ ਹੂੰ। ਓਕੇ।
ਫਿਰ ਮੁੰਡਾ ਕਾਲਾ ਨਹੀਂ ਮੰਡੀ ਕਲਾਂ ਤੋਂ, ਤੁਸੀਂ ਜਾਣਦੇ ਹੋਵੋਗੇ, ਸੁਖਜੀਤ ਹੈ ਉਹਦਾ ਨਾਮ।
ਹੂੰ। ਹਾਂ। ਹੂੰ ਹੂੰ।
ਉਹਨੂੰ ਮੈਂ ਆਖਿਆ ਵੀ ਆਪਣੇ ਇਹ ਕੰਮ ਹਿਸਾਬ 'ਚ ਨਹੀਂ ਆ ਰਿਹਾ।
ਅੱਛਾ।
ਉਹ ਕਹਿੰਦਾ ਵੀ ਸਾਡੇ ਪਿੰਡ ਵੀ ਦੀ ਸੜਕ ਲੰਘਦੀ ਵੱਡੀ, ਉੱਥੇ ਆਪਾਂ ਰੇਹੜੀ ਲਾਇਆ ਕਰਾਂਗੇ
ਹੂੰ ਹੂੰ। ਅੱਛਾ,
ਠੇਕੇ ਦੇ ਮੂਹਰੇ, ਪਕੌੜੇ ਪੂੜੇ ਵੇਚਦਿਆ ਕਰਾਂਗੇ।
ਕਾਹਦੀ? ਆਂਡੇ ਉਂਡੇ।
ਹਾਂ ਜੀ।
ਅੱਛਾ।
ਫਿਰ ਮੈਂ ਜੀ ਉਹ ਮੈਂ ਤੁਹਾਨੂੰ ਦੱਸਿਆ, ਫਿਰ ਉਹਨੂੰ ਮੈਂ ਆਖਿਆ, ਮੈਂ ਕਿਹਾ ਬਣ ਗਈ ਗੱਲ। ਮੈਂ ਘਰੇ ਆਖਿਆ ਵੀ ਆਪਾਂ ਇਹ ਕੰਮ ਨਹੀਂ ਕਰਨਾ ਹੁਣ, ਹੁਣ ਅਸੀਂ ਬਿਜ਼ਨਸ ਕਰਾਂਗੇ।
ਹੂੰ ਹੂੰ। ਬਿਜ਼ਨਸ, ਹਾਂ, ਵਾਹ ਜੀ ਵਾਹ।
ਹਾਂ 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 ਜੀ, ਹਾਂ।
ਕਹਿੰਦੇ ਕਈ ਕਲਾਕਾਰਾਂ ਨੂੰ, ਜਿਵੇਂ ਮੈਂ ਕਈ ਨਾਂ ਨਹੀਂ ਲੈਣਾ ਚਾਹੁੰਦਾ, ਵੀ ਜਦੋਂ ਗਾਇਕੀ ਦੇ ਵਿੱਚੋਂ ਪੈਸਾ ਆਇਆ ਉਹਨਾਂ ਨਾਲ ਦੇ ਨਾਲ ਇਨਵੈਸਟ ਕੀਤਾ, ਬਿਜ਼ਨਸ ਕਰਿਆ, ਕੰਮ ਧੰਦੇ ਕਰੇ।
ਨਹੀਂ, ਸਾਡੇ ਕੋਲੇ ਆਇਆ ਨਹੀਂ ਜੀ।
ਕੁਛ ਕਲਾਕਾਰਾਂ ਨੇ ਕੁਛ ਵੀ ਨਹੀਂ ਕਰਿਆ, ਪੈਸਾ ਆਉਣ ਤੋਂ ਬਾਅਦ ਖਰਾਬ ਹੋ ਗਿਆ। ਫਿਰ ਉਸ ਤੋਂ ਇਹ ਪੈਸਾ
ਹਾਂ ਜੀ, ਹਾਂ, ਆਇਆ ਪੈਸਾ ਕਾਹਨੂੰ ਆਇਆ ਜੀ, ਇਹਦੇ ਛਿੱਤਰ ਬਣ ਐਡਾ ਨਹੀਂ ਸੀ ਵੀ ਰੇਹੜੀ ਲਾਉਣੀ ਸੀ ਪਕੌੜਿਆਂ ਦੀ।
ਫਿਰ ਮੈਂ ਕਹਿੰਦਾ ਬਿਜ਼ਨਸ ਸ਼ੁਰੂ ਕਰਾਂ। ਚਲੋ ਅੱਛਾ, ਫਿਰ
ਫਿਰ ਮੈਂ ਉੱਥੇ ਫਿਰ ਗਾਣਾ ਮੈਨੂੰ ਆਇਆ ਜੀ, ਉਹ ਲਾਸਟ ਗਾਣਾ ਤੁਹਾਨੂੰ ਮੈਂ ਸੁਣਾ।
ਜਮਾ ਲਾਸਟ ਹੈ ਜੀ।
ਹਾਂ, ਹੋ ਯਾਰੀ ਕਾਲੇ ਨਾਲ ਹੈ ਮੇਰੀ, ਨਹੀਂ ਉਹ ਪੁੱਠੇ ਕੰਮਾਂ ਨੂੰ ਨੇਰੀ।
ਅੱਛਾ ਜੀ। ਹੂੰ। ਅੱਛਾ, ਵਾਹ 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 ਵਾਹ, ਕਿਆ ਬਾਤ ਹੈ, ਕਾਲੀ ਯਾਰ।
ਓ ਨੀ ਯਾਰੀ ਕਾਲੇ ਨਾਲ ਹੈ ਮੇਰੀ, ਉਹ ਪੁੱਠੇ ਕੰਮਾਂ ਨੂੰ ਨੇਰੀ।
ਅੱਛਾ। ਹੂੰ
ਉਹ ਲਾਉਂਦਾ ਵਿੱਚ ਚੌਂਕ ਦੇ ਰੇਹੜੀ ਬੰਦ ਕਰਾ ਤੇ ਠੇਕੇ ਨੀ, ਦੇ ਕੇ ਜੱਗ ਗਲਾਸ ਤੇ ਆਪ ਪਕੌੜੇ ਵੇਚੇ ਨੀ।
ਹੂੰ।
ਉਹ ਦੇ ਕੇ ਜੱਗ ਗਲਾਸ ਤੇ ਆਪ ਪਕੌੜੇ ਵੇਚੇ ਨੀ।
ਵਾਹ ਜੀ ਵਾਹ।
ਆਓ ਲੈ ਲਈ ਭਾਈ ਆ।
ਦਰਸ਼ਕ ਵੀਰੋ, ਸ਼ੇਅਰ ਕਰ ਦਿਓ ਅਗਲੀ ਇੰਟਰਵਿਊ
ਟਾਈਮ ਹੋ ਗਿਆ ਜੀ ਆਪਣਾ?
ਟਾਈਮ ਤਾਂ ਉਸਦਾ ਫਿਰ ਚੈਨਲ ਤੇ।
ਨਹੀਂ, ਫਿਰ ਮੈਂ ਉਹਨਾਂ ਹੋਇਆ ਜੀ।
ਮੈਂ ਕਹਿੰਦਾ ਵੀ ਮੇਰਾ ਚੈਨਲ ਬਲੌਕ ਵੱਜਣ ਤੋਂ ਪਹਿਲਾਂ ਪਹਿਲਾਂ ਮੈਂ ਇੰਟਰਵਿਊ ਬੰਦ ਕਰ ਦਿਆਂ।
ਮੈਂ ਵੀ ਰੇਹ ਸਿੱਟਣ ਜਾਣਾ ਜੀ ਦੁਬਾਰਾ।
ਹੈਂ? ਨਹੀਂ, ਗਾਇਕੀ ਬਸ।
ਨਹੀਂ, ਫਿਰ ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਤੁਸੀਂ ਮੈਨੂੰ ਕਿੱਥੋਂ ਸੱਦ ਕੇ ਲਿਆਏ ਜੀ, ਮੈਂ ਤਾਂ ਪਦਾਨ ਰਲਾਈ ਜਾਂਦਾ ਸੀ।
ਅੱਛਾ, ਪਦਾਨ, ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਹਾਂਜੀ।
ਪਦਾਨ ਹੈ?
ਹਾਂਜੀ।
ਪਦਾਨ ਕੀ ਹੁੰਦੀ ਹੈ?
ਮੈਂ ਸਿੱਟਣੀ ਸੀਗੀ ਝੋਨੇ 'ਚ।
ਅੱਛਾ, ਝੋਨੇ 'ਚ ਪੈਂਦੇ ਨੇ, ਸਾਡੇ ਝੋਨਾ ਨਾ ਹੁੰਦਾ।
ਹਾਂਜੀ। ਨਹੀਂ, ਤੁਸੀਂ ਕੀ ਆਖਿਆ ਵੀ ਕਿਤੇ ਮੈਂ ਹਾਰਮੋਨੀਅਮ ਵਜਾਈ ਜਾਂਦਾ ਸੀ।
ਤੇ ਸੋ ਧੰਨਵਾਦ ਸਾਰਿਆਂ ਦਾ ਜਿਹੜੇ ਤੁਸੀਂ ਗਾਲਾਂ ਦੇਣ ਸਾਨੂੰ ਇੱਥੇ ਪਹੁੰਚੇ ਹੋ ਸਮਾਂ 'ਚ ਸਮਾਂ ਕੱਢ ਕੇ, ਹਨਾ। ਤੇ ਗੰਦੀ ਗੱਲ ਨਹੀਂ ਕੱਢਣੀ ਕਿ ਮਾਵਾਂ ਭੈਣਾਂ ਨੂੰ ਕਮੈਂਟ ਪੜ੍ਹ ਕੇ ਬੁਰੇ ਲੱਗਣ। ਥੋੜ੍ਹੀ ਜਿਹੀ ਲੱਗਦੀ ਜੀ ਕੱਢ ਸਕਦੇ ਹੋ।
ਹਾਂਜੀ, ਇਹ ਇੱਟਾਂ ਵੀ ਨਾ ਚਲਾਇਓ ਜੀ, ਫੋਨ ਫੁੱਟ ਸਕਦਾ ਹੈ।
ਨੋ ਸੌਰੀ, ਵੈਜ ਗਾਲ ਕੱਢ ਦਿਓ, ਵੈਜ ਗਾਲ। ਜਿਹੜੇ ਇਸ ਬਾਈ ਨੂੰ ਗਾਲ ਕੱਢਣੀ ਹੈ, ਕਲਾਕਾਰ ਲੱਕੜ ਚੱਬ ਨੂੰ ਵੈਜ ਗਾਲ ਕੱਢਣੀ ਹੈ, ਨੌਨ ਵੈਜ ਗਾਲ ਨਾ ਕੱਢਿਓ। ਬੇਨਤੀ ਹੱਥ ਬੰਨ੍ਹ ਕੇ ਵੀਡੀਓ ਸ਼ੇਅਰ ਕਰ ਦਿਓ। ਅਗਲੇ ਇੰਟਰਵਿਊ ਦੇ ਵਿੱਚ ਹੋਰ ਨਵੀਆਂ ਕਹਾਣੀਆਂ, ਗੱਲਾਂ ਤੁਹਾਡੇ ਨਾਲ ਲੈ ਕੇ ਸਾਹਮਣੇ ਹੋਵਾਂਗੇ। ਤੇ ਚੱਬ ਕੱਢ ਚੈਨਲ ਤੋਂ ਤੁਹਾਡਾ ਫੇਰ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।